ਕੁੜੀਆਂ ਨੂੰ ਲੋਕ ਅਕਸਰ ਚਿੜੀਆਂ ਆਖ ਦਿੰਦੇ ਨੇ, ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਚੰਬਾ। ਇਹ ਗੱਲ ਸੱਚ ਵੀ ਹੈ ਕਿ ਕੁੜੀਆਂ ਚਿੜੀਆਂ ਜਿਹੀਆਂ ਹੀ ਹੁੰਦੀਆਂ ਨੇ, ਜਿਨ੍ਹਾਂ ਦੀ ਕਿਸਮਤ ਦੀ ਵਾਗਡੋਰ ਉਹਨਾਂ ਦੇ ਮਾਪਿਆਂ ਦੇ ਹੱਥ ਹੁੰਦੀ ਹੈ ਤੇ ਜੇ ਕੁਝ ਬੁਰਾ ਹੋ ਜਾਵੇ ਕਿਸੇ ਕੁੜੀ-ਚਿੜੀ ਨਾਲ, ਇਹੋ ਜਿਹੇ ਮਾਪੇ ਆਖ ਦਿੰਦੇ ਨੇ ਕਿ ਕਿਸਮਤ ਦੀਆਂ ਗੱਲਾਂ ਨੇ, ਸੰਜੋਗ ਹੀ ਅਜਿਹੇ ਸਨ। ਇਹ ਸਭ ਸੁਣ ਕੇ ਲੱਗਦਾ ਹੈ ਕਿ ਚਿੜੀਆਂ ਦੀ ਕਿਸਮਤ ਕੁੜੀਆਂ ਨਾਲੋਂ ਫਿਰ ਵੀ ਚੰਗੀ ਹੁੰਦੀ ਹੈ। ਉਹਨਾਂ ਕੋਲ ਖੰਭ ਹੁੰਦੇ ਨੇ, ਉਹ ਆਪਣੀ ਮਰਜ਼ੀ ਨਾਲ ਉੱਡ ਸਕਦੀਆਂ ਨੇ। ਕੁੜੀਆਂ ਤਾਂ ਇਹ ਵੀ ਨਹੀਂ ਕਰ ਸਕਦੀਆਂ। ਇਹਨਾਂ 'ਤੇ ਤਾਂ ਸ਼ਰੀਕਾ, ਖ਼ਾਨਦਾਨ, ਸੱਤ ਪੀੜ੍ਹੀਆਂ ਦੀ ਇੱਜ਼ਤ ਦਾ ਭਾਰ ਜੂ ਲੱਦਿਆ ਹੁੰਦਾ ਹੈ। ਇਹ ਉੱਡਣ ਵਾਲੀਆਂ ਚਿੜੀਆਂ ਨਹੀਂ, ਬਲਕਿ ਕੱਚ ਦੀਆਂ ਚਿੜੀਆਂ ਬਣ ਕੇ ਰਹਿ ਜਾਂਦੀਆਂ ਨੇ, ਜਿਨ੍ਹਾਂ ਨੂੰ ਕਦੇ ਵੀ ਕੋਈ ਵੀ ਚੁੱਕ ਕੇ ਜ਼ਮੀਨ 'ਤੇ ਪਟਕ ਸਕਦਾ ਹੈ ਤੇ ਫਿਰ ਇਹ ਇੰਜ ਟੁੱਟ ਕੇ ਬਿਖਰ ਜਾਂਦੀਆਂ ਨੇ ਕਿ ਮੁੜ ਜੁੜਨਾ ਅਸੰਭਵ ਹੋ ਜਾਂਦਾ ਹੈ। ਅੱਜ ਬਦਲਦੇ ਹੋਏ ਜ਼ਮਾਨੇ ਵਿੱਚ ਇਹੋ ਕੱਚ ਦੀਆਂ ਚਿੜੀਆਂ ਟੁੱਟ ਕੇ ਤੋੜਨ ਵਾਲੇ ਹਰ ਸ਼ਖ਼ਸ ਦੇ ਪੈਰਾਂ ਵਿੱਚ ਚੁੱਭ ਰਹੀਆਂ ਨੇ। ਸ਼ਾਇਦ ਇਸੇ ਲਈ ਅੱਜ ਫਿਰ ਤੋਂ ਕਟਹਿਰੇ 'ਚ ਇਹ ਕੁੜੀਆਂ ਹੀ ਖੜ੍ਹੀਆਂ ਨੇ। ਇਹੋ ਹੀ ਕੱਚ ਦੀ ਚਿੜੀ ਬਣ ਕੇ ਮੈਂ ਜੰਮੀ ਸਾਂ। ਸਿਰਫ਼ 14 ਕੁ ਵਰ੍ਹਿਆਂ ਦੀ ਸੀ, ਜਦੋਂ ਵੱਡੀ ਭੈਣ ਦੀਆਂ ਲਾਵਾਂ ਵੇਲੇ ਮੇਰੇ ਸਿਰ 'ਤੇ ਸੂਹੀ ਚੁੰਨੀ ਦੇ ਕੇ ਮੇਰੇ ਹੱਥ ਉਹਦੇ ਦਿਓਰ ਦਾ ਪੱਲਾ ਫੜਾ ਕੇ ਮੈਨੂੰ ਵੀ ਉੱਥੇ ਹੀ ਬਿਠਾ ਦਿੱਤਾ। ਭੈਣ ਵਿਦਾ ਹੋ ਕੇ ਚਲੀ ਗਈ ਤੇ ਮੇਰੀ ਵਿਦਾਈ 18ਵੇਂ ਸਾਲ ਵਿੱਚ ਹੋਣੀ ਸੀ। ਹਾਲੇ ਮੈਨੂੰ ਵਿਆਹ ਤੇ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਬਾਰੇ ਕੁਝ ਨਹੀਂ ਪਤਾ ਸੀ। ਗ੍ਰਹਿਸਥੀ ਜੀਵਨ ਕੀ ਹੁੰਦਾ ਹੈ, ਘਰ ਵਾਲਾ ਕੀ ਹੁੰਦਾ ਹੈ, ਘਰਵਾਲੀ ਹੋਣ ਦੇ ਨਾਤੇ ਇੱਕ ਔਰਤ ਦੇ ਕੀ ਫ਼ਰਜ਼ ਹੁੰਦੇ ਨੇ, ਇਹਨਾਂ ਬਾਰੇ ਮੈਨੂੰ ਭੋਰਾ ਵੀ ਇਲਮ ਨਹੀਂ ਸੀ। ਮਾਪੇ ਖੁਸ਼ ਸੀ ਕਿ ਚਲੋ ਇਹ ਜ਼ਿੰਮੇਵਾਰੀ ਵੀ ਨਿੱਬੜ ਗਈ, ਹੁਣ ਹੋਰ ਚੌਹਾਂ ਸਾਲਾਂ ਨੂੰ ਮੁਕਲਾਵਾ ਦੇ ਦਿਆਂਗੇ ਤੇ ਸਾਡੀ ਚਿੰਤਾ ਖ਼ਤਮ। ਉਸ ਵੇਲੇ ਮਾਪਿਆਂ ਦੀ ਚਿੰਤਾ ਬਾਰੇ ਸੋਚਦੀ ਹਾਂ ਕਿ ਕੁੜੀਆਂ ਸੱਚ-ਮੁੱਚ ਇੱਕ ਚਿੰਤਾ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦੀਆਂ। ਕਹਿੰਦੇ ਨੇ ਹੁਣ ਜ਼ਮਾਨਾ ਬਦਲ ਗਿਆ, ਪਰ ਜਦੋਂ ਆਸੇ-ਪਾਸੇ ਵੇਖਦੀ ਹਾਂ ਤਾਂ ਪਰਨਾਲਾ ਉੱਥੇ ਦਾ ਉੱਥੇ ਹੀ ਦਿਸਦਾ ਹੈ। ਕੁੜੀਆਂ ਅੱਜ ਵੀ ਚਿੰਤਾ ਹੀ ਹਨ, ਬੱਸ ਚਿੰਤਾ ਦੇ ਵਿਸ਼ੇ ਬਦਲ ਗਏ ਹਨ। ਖ਼ੈਰ, ਮੈਂ ਆਪਣੀ ਗੱਲ ਕਰ ਰਹੀ ਸੀ। ਮੇਰੇ ਮਾਪਿਆਂ ਦੀ ਖੁਸ਼ੀ ਬਹੁਤ ਚਿਰ ਨਾ ਰਹੀ। ਜਦੋਂ ਮੇਰੇ 18 ਸਾਲ ਦੀ ਹੋਣ ਤੋਂ ਬਾਅਦ ਵੀ ਅਗਲੇ ਮੈਨੂੰ ਵਿਦਾ ਕਰਨ ਨਾ ਆਏ, ਤਾਂ ਮਾਪਿਆਂ ਦਾ ਫ਼ਿਕਰ ਪਹਿਲਾਂ ਨਾਲੋਂ ਦੂਣਾ ਹੋ ਗਿਆ। ਭੈਣ ਨੂੰ ਵੀ ਉਹ ਘੱਟ-ਵੱਧ ਹੀ ਆਉਣ ਦਿੰਦੇ ਸਨ ਅਤੇ ਜੇ ਭੈਣ ਆਉਂਦੀ ਵੀ ਸੀ ਤਾਂ ਆਪਣੇ ਪ੍ਰਾਹੁਣੇ ਦੇ ਨਾਲ ਹੀ ਆਉਂਦੀ ਤੇ ਉਹਦੇ ਨਾਲ ਹੀ ਚਲੀ ਜਾਂਦੀ। ਇੰਜ ਹੀ ਕਈ ਵਾਰ ਹੋਇਆ। ਫਿਰ ਅੱਕ ਕੇ ਬਾਪੂ ਨੇ ਵਿਚੋਲੇ ਨੂੰ ਭੇਜ ਕੇ ਅਸਲ ਗੱਲ ਪਤਾ ਕਰਵਾਈ ਤਾਂ ਪਤਾ ਲੱਗਿਆ ਕਿ ਉਹ ਮੁੰਡਾ ਤਾਂ ਆਪਣੀ ਵੱਡੀ ਭਰਜਾਈ ਦੇ ਲੜ ਨਾਲ ਬੱਝਿਆ ਹੋਇਆ ਹੈ।
ਫਿਰ ਭੈਣ ਨੂੰ ਬੁਲਾਇਆ ਗਿਆ। ਉਹਨਾਂ ਨਾਲ ਸਾਰੀ ਗੱਲ ਖੋਲ੍ਹੀ ਗਈ। ਉਹਨਾਂ ਨੇ ਵੀ ਇਹੋ ਦੱਸਿਆ ਕਿ ਉਹਦੀ ਜਠਾਣੀ ਬਹੁਤ ਹੀ ਬੁਰੀ ਜ਼ਨਾਨੀ ਹੈ। ਉਹਨੂੰ ਨਿੱਕੇ ਹੁੰਦਿਆਂ ਤੋਂ ਹੀ ਆਪਣੇ ਮਗਰ ਲਾਈ ਫਿਰਦੀ ਹੈ ਤੇ ਹੁਣ ਉਹ ਉਸ ਦੇ ਨਾਲ ਹੀ ਰਹਿੰਦਾ ਹੈ। ਪਰ ਭੈਣ ਦਾ ਘਰ ਵਾਲਾ ਆਖ ਗਿਆ ਸੀ ਕਿ ਤੁਸੀਂ ਫ਼ਿਕਰ ਨਾ ਕਰੋ, ਅਸੀਂ ਇਹਨੂੰ ਲੈ ਕੇ ਜ਼ਰੂਰ ਜਾਵਾਂਗੇ। ਹੋਇਆ ਵੀ ਇੰਜ ਹੀ। ਮਹੀਨੇ ਕੁ ਮਗਰੋਂ ਪੂਰੇ ਮਾਣ-ਸਨਮਾਨ ਨਾਲ ਮੈਨੂੰ ਵਿਦਾ ਕਰਵਾ ਕੇ ਲੈ ਗਏ। ਇਸ ਉਮਰ ਤੱਕ ਮੈਨੂੰ ਵਿਆਹ ਦੀ ਸੋਝੀ ਆ ਗਈ ਸੀ। ਪਰ ਫਿਰ ਵੀ ਇਹੋ ਪਤਾ ਸੀ ਕਿ ਵਿਆਹ ਤੋਂ ਮਗਰੋਂ ਮੈਂ ਤੇ ਉਹ ਬੇਬੇ-ਬਾਪੂ ਵਾਂਗ ਇਕੱਠੇ ਰਹਾਂਗੇ। ਰਿਸ਼ਤੇਦਾਰੀਆਂ ਵਿੱਚ ਵੀ ਇਕੱਠੇ ਜਾਇਆ ਕਰਾਂਗੇ। ਉਹ ਮੈਨੂੰ ਜੈ ਕੁਰੇ ਆਖ ਕੇ ਬੁਲਾਇਆ ਕਰੇਗਾ ਤੇ ਮੈਂ ਫੁਲਕੇ ਬਣਾਇਆ ਕਰਾਂਗੀ। ਨਿੱਕੇ-ਨਿੱਕੇ ਸਾਡੇ ਬਾਲ ਹੋਣਗੇ। ਇਹੋ ਸੁਪਨੇ ਤਾਂ ਮੈਂ ਹੁਣ ਤੱਕ ਕੱਤੇ ਸੀ। ਪਰ ਮੈਨੂੰ ਕੀ ਪਤਾ ਸੀ ਕਿ ਕੁਲਹਿਣੀ ਤੰਦ ਹੀ ਟੁੱਟ ਜਾਣੀ ਹੈ ਤੇ ਜਿਸ ਚਰਖੇ 'ਤੇ ਰੀਝਾਂ ਦੀਆਂ ਪੂਣੀਆਂ ਕੱਤਣ ਦੇ ਮੈਂ ਖ਼ੁਆਬ ਲੈ ਰਹੀ ਹਾਂ, ਉਹ ਤਾਂ ਚਰਖਾ ਹੀ ਕਿਸੇ ਹੋਰ ਦਾ ਹੈ। ਸਹੁਰੇ ਘਰ ਪਹੁੰਚ ਕੇ ਸੱਸ ਨੇ ਬਹੁਤ ਚਾਅ ਕੀਤਾ। ਇੰਨਾ ਚਾਅ ਤਾਂ ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਪਰ ਜਿਹਦੇ ਲੜ ਲੱਗ ਕੇ ਮੈਂ ਇਸ ਘਰ ਵਿੱਚ ਆਈ ਸਾਂ, ਉਹ ਮੈਨੂੰ ਕਿਤੇ ਵੀ ਨਜ਼ਰ ਨਾ ਆਇਆ। ਮੇਰੇ ਦਿਲ ਨੂੰ ਧੁੜਕੂ ਜਿਹਾ ਲੱਗਿਆ ਹੋਇਆ ਸੀ ਕਿ ਉਹ ਆਪਣੀ ਭਰਜਾਈ ਨੂੰ ਭੁੱਲ ਕੇ ਮੇਰੇ ਨਾਲ ਮੋਹ ਦੀਆਂ ਕਣੀਆਂ 'ਚ ਭਿੱਜ ਸਕੂਗਾ ਜਾਂ ਨਹੀਂ। ਆਥਣ ਵੇਲਾ ਹੋ ਗਿਆ ਸੀ, ਉਹ ਫਿਰ ਵੀ ਘਰ ਨਹੀਂ ਸੀ ਆਇਆ। ਸਾਰੀ ਰਾਤ ਸੋਚਾਂ ਵਿੱਚ ਉਸਲ ਵੱਟੇ ਲੈਂਦੀ ਨੇ ਕੱਢੀ। ਕਮਰੇ ਦੀਆਂ ਖਿੜਕੀਆਂ ਰਾਹੀਂ ਵਿੜਕਾਂ ਲੈਂਦੀ ਰਹੀ ਕਿ ਖ਼ੌਰੇ ਉਹ ਆ ਹੀ ਨਾ ਜਾਵੇ ਤੇ ਮੈਂ ਕਮਲਿਆਂ ਵਾਂਗ ਸੁੱਤੀ ਰਹਾਂ। ਸਵੇਰ ਵੇਲੇ ਗੁਰੂ ਘਰ ਪਾਠੀ ਸਿੰਘ ਦੀ ਆਵਾਜ਼ ਆਉਣ ਲੱਗ ਪਈ, ਪਰ ਉਹ ਨਾ ਆਇਆ ਤੇ ਮੈਨੂੰ ਵੀ ਨੀਂਦ ਨਾ ਆਈ। ਮੇਰੀ ਸੱਸ ਤੇ ਵੱਡੀ ਭੈਣ ਉੱਠ ਗਈਆਂ। ਉਹਨਾਂ ਦੀ ਆਵਾਜ਼ ਸੁਣ ਕੇ ਮੈਂ ਵੀ ਉੱਠ ਗਈ। ਉਂਝ ਵੀ ਨੀਂਦਰ ਨਹੀਂ ਆ ਰਹੀ ਸੀ ਤੇ ਪਿੱਠ ਵਿੱਚ ਵੀ ਦਰਦ ਹੋ ਰਿਹਾ ਸੀ। ਦਿਨ ਵਿੱਚ ਪਿੰਡ ਦੀਆਂ ਔਰਤਾਂ ਮੈਨੂੰ ਦੇਖਣ ਆ ਰਹੀਆਂ। ਗਿੱਧਾ ਵੀ ਪਾਇਆ, ਸਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ। ਮੈਨੂੰ ਵੀ ਖੁਸ਼ ਹੋਣਾ ਚਾਹੀਦਾ ਸੀ, ਪਰ ਮੈਨੂੰ ਤਾਂ ਫ਼ਿਕਰ ਖਾ ਰਿਹਾ ਸੀ ਕਿ ਉਹ ਅੱਜ ਵੀ ਘਰ ਆਊਗਾ ਜਾਂ ਨਹੀਂ। ਅਖੀਰ ਉਹਦੇ ਬਿਨਾਂ ਮੇਰਾ ਇੱਥੇ ਵਜੂਦ ਵੀ ਕੀ ਸੀ? ਜੇ ਉਹ ਮੈਨੂੰ ਨਾ ਅਪਣਾਏਗਾ ਤੇ ਮੈਂ ਹੋਰ ਕਿਸੇ ਦੇ ਅਪਣਾਉਣ ਜਾਂ ਨਾ ਅਪਣਾਉਣ ਨਾਲ ਕੀ ਫ਼ਰਕ ਪੈਂਦਾ ਹੈ? ਦਿਨ ਵੀ ਲੰਘ ਗਿਆ, ਮੁੜ ਕੇ ਰਾਤ ਵੀ ਆ ਗਈ। ਫਿਰ ਮੈਂ ਆਪਣੀ ਭੈਣ ਨੂੰ ਪੁੱਛ ਹੀ ਲਿਆ ਕਿ ਉਹ ਕਿੱਥੇ ਹੈ? ਅੱਗੋਂ ਭੈਣ ਨੇ ਜਵਾਬ ਦਿੱਤਾ ਜੋ ਸੁਣ ਕੇ ਮੇਰਾ ਰੋਣਾ ਨਿਕਲ ਗਿਆ। ਕਹਿੰਦੀ, ਤੂੰ ਉਹਦਾ ਇੰਤਜ਼ਾਰ ਨਾ ਕਰ, ਉਹਨੇ ਨਹੀਂ ਆਉਣਾ। ਉਹਨੂੰ ਤਾਂ ਉਸ ਡੈਣ ਨੇ ਕੋਈ ਕਾਲਾ ਜਾਦੂ ਕਰ ਦਿੱਤਾ ਏ। ਮੇਰੀਆਂ ਅੱਖਾਂ 'ਚੋਂ ਹੰਝੂ ਆ ਗਏ। ਸਾਨੂੰ ਦੋਵਾਂ ਨੂੰ ਘੁਸਰ-ਮੁਸਰ ਕਰਦੀਆਂ ਦੇਖ ਸੱਸ ਵੀ ਆ ਗਈ। ਉਹਨੇ ਮੇਰੇ ਸਿਰ ਨੂੰ ਪਲੋਸਦਿਆਂ ਕਿਹਾ, ਧੀਏ, ਤੂੰ ਫ਼ਿਕਰ ਨਾ ਕਰ। ਆਪਾਂ ਕੱਲ੍ਹ ਹੀ ਬਾਬੇ ਕੋਲੋਂ ਤਵੀਤ ਕਰਾ ਕੇ ਲੈ ਕੇ ਆਵਾਂਗੇ। ਦੇਖੀਂ ਫਿਰ ਕਿਵੇਂ ਦਿਨਾਂ 'ਚ ਹੀ ਉਹ ਕੰਜਰੀ ਦਾ ਖਹਿੜਾ ਛੱਡ ਤੇਰੇ ਵੱਸ 'ਚ ਹੁੰਦਾ। ਮੈਨੂੰ ਮੇਰੀ ਸੱਸ ਦੀ ਗੱਲ 'ਤੇ ਯਕੀਨ ਹੋ ਗਿਆ।
ਜੇ ਅੱਜ ਮੈਨੂੰ ਕੋਈ ਇੰਜ ਕਹਿੰਦਾ ਤਾਂ ਮੈਂ ਜ਼ਰੂਰ ਅੱਗੋਂ ਜਵਾਬ ਦਿੰਦੀ ਕਿ ਇੰਨੇ ਸਾਲਾਂ ਤੋਂ ਅੱਖਾਂ 'ਤੇ ਕਿਹੜੀ ਪੱਟੀ ਬੰਨ੍ਹੀ ਤੁਰੀ ਫਿਰਦੇ ਸੀ ਤੁਸੀਂ, ਉਦੋਂ ਦੇ ਆਪਣੇ ਵੱਸ ਕਰ ਲੈਂਦੇ। ਪਰ ਮੈਂ ਉਦੋਂ ਅਣਭੋਲ ਸੀ, ਸਭ ਕੁਝ ਸੱਚ ਹੀ ਲੱਗਦਾ ਸੀ। ਇੱਕ ਰਾਤ ਹੋਰ ਸਬਰ ਦਾ ਘੁੱਟ ਭਰ ਕੇ ਲੰਘਾ ਲਈ। ਅਗਲੇ ਦਿਨ ਮੇਰੀ ਸੱਸ ਮੈਨੂੰ ਤੇ ਮੇਰੀ ਵੱਡੀ ਭੈਣ ਨੂੰ ਨਾਲ ਲੈ ਕੇ ਕਿਸੇ ਸਿਆਣੇ ਕੋਲ ਗਈ। ਸਾਰੀ ਗੱਲ ਸੁਣਨ ਮਗਰੋਂ ਉਸ ਸਿਆਣੇ ਨੇ ਰਾਖ ਦੀ ਪੁੜੀ ਬਣਾ ਕੇ ਦੇ ਦਿੱਤੀ ਤੇ ਨਾਲ ਹੀ ਤਵੀਤ ਕਰਕੇ ਦੇ ਦਿੱਤਾ। ਲੌਂਗ ਨੂੰ ਉਸ ਰਾਖ 'ਚ ਦੱਬ ਕੇ ਰੱਖਣ ਮਗਰੋਂ ਚਾਹ 'ਚ ਪਾ ਕੇ ਪਿਆਉਣ ਲਈ ਕਿਹਾ। ਅਖੇ ਇਸ ਨੂੰ ਪੀਣ ਮਗਰੋਂ ਉਹ ਬਿੰਦ ਵੀ ਭਰਜਾਈ ਕੋਲ ਨਾ ਰਹੂ। ਸਾਰਾ ਕੁਝ ਵਿਚਾਲੇ ਛੱਡ ਮੇਰੇ ਕੋਲ ਭੱਜਿਆ ਆਵੇਗਾ। ਤੇ ਉਸ ਨੇ ਇਹ ਵੀ ਕਿਹਾ ਕਿ ਆਉਂਦੀ ਪੂਰਨਮਾਸ਼ੀ ਨੂੰ ਮੇਰੀ ਝੋਲੀ ਫੁੱਲ ਖਿੜ ਪਵੇਗਾ। ਉਹ ਸਿਆਣੇ ਦੀਆਂ ਗੱਲਾਂ ਸੁਣ ਕੇ ਇੱਕ ਉਮੀਦ ਜਿਹੀ ਬੱਝ ਗਈ। ਹੁਣ ਤਾਂ ਬਸ ਰਾਖ ਤੇ ਤਵੀਤ ਹੀ ਸਾਰੀ ਗੱਲ ਨਿਰਭਰ ਕਰਦੀ ਸੀ। ਉਸ ਦੇ ਆਉਣ ਦਾ ਇੰਤਜ਼ਾਰ ਕਰਦੀ ਰਹੀ। ਪਰ ਉਹ ਉਸ ਰਾਤ ਵੀ ਨਾ ਆਇਆ। ਉਹ ਰਾਤ ਮੇਰੀ ਰੋਂਦੀ ਦੀ ਨਿਕਲ ਗਈ। 3 ਦਿਨ ਮੈਂ ਖ਼ੁਦ ਨੂੰ ਸਜਾ ਕੇ ਰੱਖਿਆ, ਪਰ ਹੁਣ ਮੇਰੇ 'ਚ ਇਹ ਸਭ ਕਰਨ ਦੀ ਹਿੰਮਤ ਨਹੀਂ ਬਚੀ ਸੀ। ਅਖ਼ੀਰ ਮੇਰਾ ਸਜਣਾ ਸੰਵਰਨਾ, ਮੇਰਾ ਸੁਹੱਪਣ ਕੀਹਨੇ ਦੇਖਣਾ ਸੀ? ਦੇਖਣ ਵਾਲਾ ਤਾਂ ਕਿਸੇ ਹੋਰ ਦੀਆਂ ਬੁੱਕਲਾਂ ਦਾ ਨਿੱਘ ਮਾਣ ਰਿਹਾ ਸੀ ਤੇ ਮੇਰੀ ਸੇਜ ਤਾਂ ਉਂਜ ਹੀ ਸੁੰਨੀ ਦੀ ਸੁੰਨੀ ਪਈ ਸੀ। ਅਖ਼ੀਰ ਚੌਥੇ ਦਿਨ ਉਹ ਆਇਆ, ਪਰ ਇਕੱਲਾ ਨਹੀਂ, ਆਪਣੀ ਭਰਜਾਈ ਨੂੰ ਨਾਲ ਲੈ ਕੇ ਆਇਆ ਸੀ। ਦੋਵੇਂ ਜਣੇ ਪਤੀ-ਪਤਨੀ ਵਾਂਗਰ ਸਾਈਕਲ 'ਤੇ ਬੈਠ ਕੇ ਆਏ ਸਨ। ਉਹ ਉਹਦੇ ਮੂਹਰੇ ਬੈਠੀ ਸੀ। ਉਹਨਾਂ ਨੂੰ ਇੰਜ ਦੇਖ ਕੇ ਮੇਰਾ ਦਿਲ ਸੜ ਗਿਆ। ਮੈਨੂੰ ਤਾਂ ਇਹ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਆਪਣਾ ਦੁੱਖ ਕਿੰਜ ਜ਼ਾਹਰ ਕਰਾਂ। ਮੈਂ ਉਹਨਾਂ ਨੂੰ ਦੇਖ ਕੇ ਕਮਰੇ ਵਿੱਚ ਚਲੀ ਗਈ ਤੇ ਕਿੰਨਾ ਚਿਰ ਉੱਥੇ ਬੈਠੀ ਰੋਂਦੀ ਰਹੀ। ਉਸ ਦੇ ਦਿਲ 'ਚ ਇੱਕ ਵਾਰ ਵੀ ਖ਼ਿਆਲ ਨਾ ਆਇਆ ਕਿ ਇਹ ਸਾਰੇ ਹੱਕ ਮੇਰੇ ਨੇ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਉਸ ਨਾਲ ਮੈਂ ਲਾਵਾਂ ਲਈਆਂ ਸੀ। ਮੇਰੇ ਹੱਥਾਂ 'ਤੇ ਉਹਦੇ ਨਾਮ ਦੀ ਮਹਿੰਦੀ ਲੱਗੀ ਹੈ। ਸ਼ਗਨਾਂ ਦਾ ਚੂੜਾ ਮੈਂ ਆਪਣੀਆਂ ਬਾਹਾਂ 'ਚ ਪਾਇਆ ਸੀ। ਇੱਥੋਂ ਦੀਆਂ ਸਭ ਔਰਤਾਂ ਮੈਨੂੰ ਭਿੰਦਰ ਦੀ ਬਹੂ ਕਹਿ ਕੇ ਬੁਲਾ ਰਹੀਆਂ ਸਨ। ਫਿਰ ਮੇਰੇ ਉਹ ਸਾਰੇ ਹੱਕ ਕਿਸੇ ਹੋਰ ਨੂੰ ਕਿੰਜ ਦੇ ਸਕਦਾ ਸੀ? ਜਦੋਂ ਤੋਂ ਸਮਝ ਆਈ ਸੀ ਕਿ ਮੇਰਾ ਵਿਆਹ ਹੋ ਗਿਆ ਹੈ, ਮੈਂ ਕਿੰਨੇ ਚਾਵਾਂ ਨਾਲ ਤੋਤਿਆਂ ਵਾਲੀਆਂ ਦਰੀਆਂ ਖ਼ਾਸ ਸਾਡੇ ਦੋਵਾਂ ਦੇ ਮੰਜਿਆਂ 'ਤੇ ਵਿਛਾਉਣ ਲਈ ਬੁਣੀਆਂ ਸਨ। ਕਿੰਨੇ ਰੁਮਾਲਾਂ 'ਤੇ ਉਹਦਾ ਨਾਮ ਲਿਖ ਕੇ ਕਢਾਈ ਕੀਤੀ ਸੀ। ਚਾਦਰਾਂ ਦੇ ਕੋਨਿਆਂ 'ਤੇ ਵੀ ਉਸ ਦਾ ਨਾਮ ਲਿਖਿਆ ਸੀ। ਉਹਨੂੰ ਝੱਲ ਮਾਰਨ ਵਾਸਤੇ ਖ਼ਾਸ ਪੱਖੀ ਬਣਾਈ ਸੀ। ਮੈਨੂੰ ਲੱਗਦਾ ਹੁੰਦਾ ਸੀ ਕਿ ਸ਼ਾਇਦ ਉਹ ਵੀ ਮੇਰੇ ਲਈ ਉਹੀ ਸਭ ਮਹਿਸੂਸ ਕਰਦਾ ਹੋਵੇਗਾ ਜਿਵੇਂ ਮੈਂ ਕਰਦੀ ਹਾਂ। ਜਦੋਂ ਵੱਡੀ ਭੈਣ ਕਾਕੇ ਨੂੰ ਗੋਦੀ ਚੁੱਕ ਜੀਜਾ ਜੀ ਦੀ ਪੈੜ 'ਤੇ ਪੈੜ ਧਰਦੀ ਉਹਨਾਂ ਦੇ ਪਿੱਛੇ-ਪਿੱਛੇ ਤੁਰਦੀ ਤਾਂ ਮੇਰੇ ਮਨ ਵਿੱਚ ਵੀ ਨਿੱਘੇ ਜਿਹੇ ਅਹਿਸਾਸ ਹੁਲਾਰੇ ਲੈਣ ਲੱਗ ਜਾਂਦੇ।
ਪਰ ਜੋ ਵੀ ਸੁਣਿਆ ਸੀ, ਉਹ ਸਭ ਇੰਨਾ ਸੱਚ ਨਿਕਲੂਗਾ, ਇਹ ਤਾਂ ਇੱਥੇ ਆ ਕੇ ਹੀ ਪਤਾ ਲੱਗ ਸਕਿਆ। ਮੇਰੀ ਰੋਂਦੀ ਦੇ ਮੋਢੇ 'ਤੇ ਕਿਸੇ ਨੇ ਆ ਕੇ ਹੱਥ ਰੱਖਿਆ। ਮੈਂ ਮੁੜ ਕੇ ਵੇਖਿਆ ਤਾਂ ਮੇਰੀ ਸੱਸ ਸੀ। ਉਹਨੇ ਮੈਨੂੰ ਕਿਹਾ, "ਜਾ, ਉਹਨੂੰ ਚਾਹ ਦੇ ਕੇ ਆ। ਇਹ ਉਹੀ ਲੌਂਗਾਂ ਵਾਲੀ ਚਾਹ ਹੈ।" ਮੈਨੂੰ ਉਸ ਸਿਆਣੇ ਦੀ ਕਹੀ ਗੱਲ ਚੇਤੇ ਆ ਗਈ। ਮੈਂ ਹਿੰਮਤ ਕਰਕੇ ਉੱਠੀ ਤੇ ਉਹਦੇ ਲਈ ਚਾਹ ਲੈ ਕੇ ਗਈ, ਪਰ ਉਸਨੇ ਚਾਹ ਪੀਣ ਤੋਂ ਇਨਕਾਰ ਕਰ ਦਿੱਤਾ, ਸਗੋਂ ਆਪਣੀ ਭਰਜਾਈ ਨੂੰ ਆਪਦੇ ਲਈ ਚਾਹ ਬਣਾਉਣ ਲਈ ਕਿਹਾ। ਇਹ ਵਰਤਾਰਾ ਦੇਖ ਕੇ ਮੇਰੀ ਸੱਸ ਨੂੰ ਖ਼ੌਰੇ ਕੀ ਗੁੱਸਾ ਆਇਆ, ਉਸ ਨੇ ਇੱਕਦਮ ਚੀਖ ਕੇ ਕਿਹਾ, "ਹਰਾਮ ਦੀਏ ਜਾਈਏ, ਜਿਹੜੀਆਂ ਚਾਹਾਂ ਇਹਨੂੰ ਬਣਾ-ਬਣਾ ਕੇ ਪਿਆਉਣ ਨੂੰ ਫਿਰਦੀ ਐਂ, ਉਹ ਆਪਣੇ ਖਸਮ ਨੂੰ ਪਿਆ, ਜਿਹੜਾ ਵਿਆਹਿਆ ਵੀ ਨਾ ਵਿਆਹਿਆ ਇੱਕ ਬਰਾਬਰ ਹੋਇਆ ਪਿਆ। ਤੇਰੇ ਆਹ ਲੱਛਣਾਂ ਕਰਕੇ ਮੇਰਾ ਗਊ ਵਰਗਾ ਪੁੱਤ ਟਰੱਕਾਂ ਦੇ ਧੱਕੇ ਖਾਣ ਲਈ ਮਜਬੂਰ ਹੋ ਗਿਆ। ਕਿਹੋ ਜਿਹੀ ਕੁਲਹਿਣੀ ਸਾਡੇ ਘਰੇ ਆ ਗਈ, ਵਹਿੜਕੀ ਕਿਸੇ ਥਾਂ ਦੀ, ਨਾ ਆਪ ਵੱਸਦੀ ਆ, ਨਾ ਇਹਨੂੰ ਵੱਸਣ ਦਿੰਦੀ ਆ, ਦੋ-ਦੋ ਖਸਮ ਰੱਖੀ ਫਿਰਦੀ ਆ। ਅਜਿਹੀ ਛੁੱਟੜ ਤਾਂ ਕਿਸੇ ਨੇ ਨਾ ਦੇਖੀ ਹੋਣੀ ਤੇ ਨਾ ਕਿਤੇ ਇਹ ਤੋਂ ਪਹਿਲਾਂ ਜੰਮੀ ਹੋਣੀ ਆ।" ਮੇਰੀ ਸੱਸ ਬੋਲਦੀ ਰਹੀ ਤੇ ਉਹ ਦੋਵੇਂ ਜਣੇ ਚੁੱਪ ਕਰਕੇ ਉਹਦੇ ਮੂੰਹ ਵੱਲ ਵੇਖਦੇ ਰਹੇ। ਜਦੋਂ ਸੱਸ ਚੁੱਪ ਹੋ ਗਈ ਤੇ ਭਿੰਦਰ ਉੱਠਿਆ ਤੇ ਆਪਣੀ ਭਰਜਾਈ ਨੂੰ ਬਾਂਹ ਤੋਂ ਫੜ ਕੇ ਮਾਂ ਵੱਲ ਵੇਖਦਾ ਹੋਇਆ ਬੋਲਿਆ, "ਕਿੰਨੀ ਵਾਰ ਕਿਹਾ ਕਿ ਜੇ ਕੁਝ ਕਹਿਣਾ ਹੋਵੇ ਤਾਂ ਮੈਨੂੰ ਕਿਹਾ ਕਰ, ਇਹਨੂੰ ਨਹੀਂ। ਮੈਂ ਆਪਣੀ ਮਰਜ਼ੀ ਨਾਲ ਇਹਦੇ ਨਾਲ ਰਹਿ ਰਿਹਾਂ। ਜੋ ਵੱਡੇ ਬਾਈ ਨੂੰ ਕੋਈ ਦੁੱਖ ਨਹੀਂ ਤਾਂ ਤੈਨੂੰ ਕੀ ਆ? ਨਾਲੇ ਮੈਂ ਤਾਂ ਨਾਂਹ ਕੀਤੀ ਸੀ ਕਿ ਆਹ ਮੁਕਲਾਵਾ ਨਹੀਂ ਲੈ ਕੇ ਆਉਣਾ, ਫਿਰ ਕਿਉਂ ਲੈ ਕੇ ਆਏ?" ਉਹਨੇ ਮੇਰੇ ਵੱਲ ਵੇਖਦਿਆਂ ਕਿਹਾ, "ਇਹ ਹਾਰ ਸ਼ਿੰਗਾਰ ਕਰਨ ਦੀ ਕੋਈ ਲੋੜ ਨਹੀਂ, ਆਪਣੇ ਘਰਦਿਆਂ ਨੂੰ ਬੁਲਾ ਤੇ ਚਲੀ ਜਾ। ਭੁੱਲ ਜਾ ਕਿ ਕਦੀ ਆਪਣਾ ਵਿਆਹ ਵੀ ਹੋਇਆ ਸੀ। ਨਾਲੇ ਉਹ ਕੋਈ ਵਿਆਹ ਸੀ, ਨਾ ਤੈਨੂੰ ਪੁੱਛਿਆ ਨਾ ਮੈਨੂੰ।" ਫਿਰ ਉਸਨੇ ਆਪਣੀ ਭਰਜਾਈ ਨੂੰ ਕਿਹਾ, "ਚੱਲ ਆਪਾਂ ਸ਼ਹਿਰ ਵਾਪਸ ਚੱਲੀਏ, ਇੱਥੇ ਤਾਂ ਸਾਲਿਆਂ ਦਾ ਆਹੀ ਕੁੱਤ-ਕਲੇਸ਼ ਰਹਿਣਾ।" ਘਰ ਦਾ ਕੋਈ ਵੀ ਜੀਅ ਉਹਨਾਂ ਨੂੰ ਰੋਕਣ ਦੀ ਹਿੰਮਤ ਨਾ ਕਰ ਸਕਿਆ। ਉਸ ਨੇ ਆਪਣੀ ਭਰਜਾਈ ਨੂੰ ਸਾਈਕਲ ਦੇ ਮੂਹਰੇ ਬਿਠਾਇਆ ਤੇ ਪੈਡਲ ਮਾਰ ਕੇ ਛਲਾਂ ਪਲਾਂ ਛਿਨਾਂ 'ਚ ਹੀ ਧੂੜ ਦੇ ਵਲਵਲੇ ਉਠਾਉਂਦਾ ਹੋਇਆ ਅੱਖੋਂ ਓਹਲੇ ਹੋ ਗਿਆ। ਮੈਂ ਡੌਰ-ਭੌਰ ਹੋ ਨਿੰਮ ਥੱਲੇ ਖੜ੍ਹੀ ਇੰਜ ਲੱਗ ਰਹੀ ਸੀ, ਜਿਵੇਂ ਸਾਈਕਲ ਨਾਲ ਉੱਡ ਰਹੀ ਧੂੜ ਸਿੱਧੀ ਕਾਲਖ ਬਣ ਕੇ ਮੇਰੀਆਂ ਰੀਝਾਂ 'ਤੇ ਲੱਗ ਗਈ ਹੋਵੇ, ਮੇਰੇ ਸੁਪਨਿਆਂ ਨੂੰ ਖ਼ਤਮ ਕਰ ਰਹੀ ਹੋਵੇ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੈਂ ਸੁਹਾਗਣ ਵਿਧਵਾ ਹੋ ਗਈ ਹੋਵਾਂ। ਜੇਕਰ ਉਸ ਨੂੰ ਕੁਝ ਹੋਇਆ ਹੁੰਦਾ ਤਾਂ ਛਾਤੀ ਪਿੱਟ-ਪਿੱਟ ਕੇ ਚੂੜੀਆਂ ਭੰਨ ਦਿੰਦੀ ਤੇ ਮਨ ਨੂੰ ਕੁਝ ਧਰਵਾਸ ਆਉਂਦਾ ਕਿ ਉਹ ਮਰ ਗਿਆ ਹੈ। ਪਰ ਇਹ ਤਾਂ ਮੇਰੇ ਨਾਲ ਉਹ ਜੱਗੋਂ ਤੇਰ੍ਹਵੀਂ ਕਰ ਗਿਆ, ਜਿਸ ਵਿੱਚ ਨਾ ਜਿਉਂਦਿਆਂ 'ਚ ਸੀ ਤੇ ਨਾ ਹੀ ਮੋਇਆਂ 'ਚ।
ਮੇਰੀ ਸੱਸ ਨੇ ਮੇਰਾ ਸਮਾਨ ਬੰਨ੍ਹਵਾਇਆ ਤੇ ਵਾਪਸ ਵੱਡੀ ਭੈਣ, ਜੀਜਾ ਜੀ, ਸਹੁਰਾ ਤੇ ਵਿਚੋਲਾ ਮੈਨੂੰ ਨਾਲ ਲੈ ਕੇ ਪੇਕੇ ਛੱਡ ਆਏ। ਸਹੁਰੇ ਨੇ ਆਪਣੀ ਪੱਗ ਲਾਹ ਕੇ ਬਾਪੂ ਦੇ ਪੈਰਾਂ ਵਿੱਚ ਰੱਖ ਦਿੱਤੀ ਤੇ ਆਖਿਆ, "ਤੁਸੀਂ ਇਹੋ ਸਮਝ ਲਵੋ ਕਿ ਅਸੀਂ ਆਪਣੀ ਧੀ ਹੀ ਛੱਡਣ ਆਏ ਹਾਂ। ਇੱਕ ਦਾਗ਼ ਵੀ ਨਹੀਂ ਲੱਗਿਆ ਇਸ ਧੀ ਨੂੰ। ਜਿਵੇਂ ਲੈ ਕੇ ਗਏ ਸੀ, ਉਸੇ ਤਰ੍ਹਾਂ ਛੱਡ ਕੇ ਜਾ ਰਹੇ ਹਾਂ।" ਉਹ ਤਾਂ ਇਹ ਸਾਰੀਆਂ ਗੱਲਾਂ ਆਖ ਕੇ ਮੈਨੂੰ ਆਪਣੇ ਗਲੋਂ ਲਾਹ ਕੇ ਚਲੇ ਗਏ ਸੀ, ਪਰ ਹੁਣ ਮੇਰਾ ਕੀ? ਅਸਲ ਸਵਾਲ ਤਾਂ ਇਹੋ ਸੀ, ਹੁਣ ਮੇਰੀ ਕੀ ਜ਼ਿੰਦਗੀ? ਮੇਰਾ ਮਨ ਇੰਨਾ ਭਰਿਆ ਸੀ ਕਿ ਮੈਂ ਜੋ ਕੁਝ ਵੀ ਭਿੰਦਰ ਨੂੰ ਦਿਲ 'ਚ ਵਸਾ ਕੇ ਬਣਾਇਆ ਸੀ, ਉਹ ਦਰੀਆਂ, ਖੇਸ, ਚਾਦਰਾਂ, ਰੁਮਾਲ, ਪੱਖੀਆਂ ਸਭ ਕੁਝ ਅੱਗ ਵਿੱਚ ਭਸਮ ਕਰ ਦਿੱਤਾ। ਫਿਰ ਵੀ ਚੈਨ ਨਾ ਮਿਲਿਆ ਤੇ ਸੂਹੀ ਚੁੰਨੀ ਤੇ ਚੂੜਾ ਚੁੱਕ ਕੇ ਸਾੜ ਦਿੱਤਾ। ਬੀਬੀ ਬਾਪੂ ਨੂੰ ਫ਼ਿਕਰ ਲੱਗ ਗਿਆ ਕਿ ਕਿਤੇ ਕੁੜੀ ਝੱਲੀ ਨਾ ਹੋ ਜਾਵੇ। ਮੇਰਾ ਝੱਲ ਖਿਲਾਰਿਆ ਦੇਖ ਕੇ ਬਾਪੂ ਹਉਕਾ ਲੈ ਗਿਆ। ਪਤਾ ਨਹੀਂ ਉਹਦੇ ਦਿਮਾਗ਼ ਨੂੰ ਕੀ ਹੋ ਗਿਆ, ਉਹ ਅਵਾ-ਤਵਾ ਬੋਲਣ ਲੱਗ ਪਿਆ। ਅਜਿਹਾ ਬੋਲਣ ਲੱਗਿਆ ਕਿ ਮੁੜ ਉਸ ਦਾ ਸਾਰਾ ਸਾਲ ਆਹੀ ਹਾਲ ਰਿਹਾ। ਰਾਤਾਂ ਨੂੰ ਉੱਠ-ਉੱਠ ਲੋਕਾਂ ਨੂੰ ਗਾਲ੍ਹਾਂ ਕੱਢਣ ਲੱਗ ਪੈਂਦਾ। ਗੰਡਾਸਾ ਚੁੱਕ ਕੇ ਕਦੇ ਕਿਧਰੇ ਨੂੰ ਤੁਰ ਪੈਂਦਾ ਤੇ ਕਦੇ ਕਿੱਧਰ ਨੂੰ। ਫੜ ਕੇ ਰਾਹ ਤੋਂ ਮੋੜ ਕੇ ਲੈ ਕੇ ਆਉਂਦੇ, ਮਸਾਂ ਸੌਂਦਾ ਸੀ। ਪਰ ਜਦੋਂ ਉੱਠਦਾ ਫਿਰ ਉਹੀ ਹਾਲ। ਲੋਕ ਆਖਦੇ, ਕੁੜੀ ਨਿਰੀ ਨਹੈਸ਼ ਐ। ਨਾ ਸਹੁਰੀਂ ਵਸੇਬਾ ਹੋਇਆ ਤੇ ਲੱਗਦਾ ਹੁਣ ਪੇਕਾ ਘਰ ਵੀ ਬਰਬਾਦ ਕਰਕੇ ਛੱਡੂ। ਕਿਸੇ ਵਿਆਹ ਵਿੱਚ ਜਾਣ ਦੀ ਪੂਰੀ ਮਨਾਹੀ ਸੀ। ਕੁੜੀਆਂ ਬੁੜ੍ਹੀਆਂ ਵੀ ਵਿਆਹੀ ਮੰਗੀ ਕੁੜੀ ਨੂੰ ਮੇਰੇ ਕੋਲ ਵੀ ਨਾ ਆਉਣ ਦਿੰਦੀਆਂ ਕਿ ਕਿਤੇ ਪਰਛਾਵਾਂ ਨਾ ਪੈ ਜਾਵੇ। ਇਹ ਸਾਰਾ ਕੁਝ ਹਾਲੇ ਘੱਟ ਸੀ ਕਿ ਇੱਕ ਦਿਨ ਬਾਪੂ ਪੂਰਾ ਹੋ ਗਿਆ। ਸਾਨੂੰ ਛੱਡ ਜਹਾਨੋਂ ਤੁਰ ਗਿਆ। ਮਗਰ ਮੈਂ, ਮਾਂ ਤੇ ਨਿੱਕਾ ਵੀਰ ਰਹਿ ਗਏ। ਵੱਡਾ ਵੀਰ ਤਾਂ ਉਂਜ ਵੀ ਖ਼ਫ਼ਾ ਰਹਿੰਦਾ ਸੀ। ਉੱਪਰੋਂ ਵੱਡੀ ਭਾਬੀ ਆਖ ਦਿਆ ਕਰਦੀ ਕਿ ਤੇਰੀ ਦਰ 'ਤੇ ਬੈਠੀ ਧੀ ਨੂੰ ਮੈਂ ਲੰਬੂ ਲਾਉਂਦੀ ਆਂ। ਮਜਬੂਰ ਹੋਈ ਬੇਬੇ ਸਭ ਕੁਝ ਸੁਣ ਕੇ ਚੁੱਪ ਹੋ ਜਾਇਆ ਕਰਦੀ। ਵੱਡੇ ਵੀਰ ਤੇ ਭਰਜਾਈ ਦੇ ਪਤਾ ਨਹੀਂ ਲੋਕਾਂ ਨੇ ਕੀ ਕੰਨ ਭਰ ਦਿੱਤੇ। ਜਾਂ ਭਾਬੀ ਦੇ ਪੇਕਿਆਂ ਨੇ ਕੁਝ ਕਹਿ ਦਿੱਤਾ, ਉਹਨੇ ਅੱਡ ਹੋਣ ਦੀ ਰੱਟ ਲਾ ਲਈ। ਸਾਰੇ ਕਾਸੇ 'ਚ ਫਿਰ ਮੇਰਾ ਹੀ ਕਸੂਰ ਕੱਢਿਆ ਜਾ ਰਿਹਾ ਸੀ ਕਿ ਇਸ ਦੀ ਤਾਂ ਕਿਸਮਤ ਹੀ ਭੈੜੀ ਹੈ, ਜਿੱਥੇ ਵੀ ਜਾਵੇਗੀ ਮਨਹੂਸੀਅਤ ਨਾਲ ਲੈ ਕੇ ਹੀ ਜਾਵੇਗੀ, ਹੁਣ ਇਹਦਾ ਵਿਆਹ ਕਿੱਥੇ ਹੋਣਾ ਏ। ਬੇਬੇ ਕੋਈ ਤਮਾਸ਼ਾ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਦੋਵਾਂ ਦੀ ਗੱਲ ਮੰਨ ਕੇ ਚੁੱਪ-ਚਾਪ ਮੈਨੂੰ ਤੇ ਨਿੱਕੇ ਵੀਰੇ ਨੂੰ ਨਾਲ ਲੈ ਕੇ ਅੱਡ ਹੋ ਗਈ। ਸੋਚਿਆ ਸੀ ਝਗੜੇ-ਝੇੜੇ ਨਿੱਬੜ ਜਾਣਗੇ, ਪਰ ਉਹ ਤਾਂ ਹੋਰ ਵਧ ਗਏ। ਸਾਰਾ ਆਂਢ-ਗੁਆਂਢ ਬੇਬੇ ਨੂੰ ਸ਼ੁਰੂ ਤੋਂ ਹੀ ਜਾਣਦਾ ਸੀ। ਫਿਰ ਵੀ ਭਰਜਾਈ ਨੇ ਆਂਢ-ਗੁਆਂਢ ਵਿੱਚ ਜਾ-ਜਾ ਕੇ ਬੇਬੇ ਤੇ ਮੇਰੇ ਬਾਰੇ ਚੰਗੀਆਂ-ਮਾੜੀਆਂ ਗੱਲਾਂ ਕਰਨੀਆਂ। ਗੁਆਂਢਣਾਂ ਨੇ ਚਾਰ ਗੱਲਾਂ ਹੋਰ ਕੋਲੋਂ ਜੋੜ ਕੇ ਬੇਬੇ ਨੂੰ ਦੱਸ ਜਾਣੀਆਂ।
ਇੱਕ ਦੋ ਵਾਰ ਤਾਂ ਬੇਬੇ ਨੇ ਭਾਬੀ ਨੂੰ ਗੁਆਂਢੀਆਂ ਕੋਲ ਘਰ ਦੀਆਂ ਗੱਲਾਂ ਕਰਨ ਤੋਂ ਮਨ੍ਹਾ ਕੀਤਾ ਤਾਂ ਭਾਬੀ ਰੌਲਾ ਪਾ ਕੇ ਫਿਰ ਬਹਿ ਗਈ। ਉਸ ਤੋਂ ਮਗਰੋਂ ਬੇਬੇ ਨੇ ਕੰਨਾਂ ਨੂੰ ਹੱਥ ਲਗਾ ਲਏ ਕਿ ਹੁਣ ਕਦੇ ਕੁਝ ਨਹੀਂ ਕਹਿਣਾ। ਕੋਈ ਗੱਲ ਇੱਧਰੋਂ-ਉੱਧਰੋਂ ਪਤਾ ਲੱਗਦੀ ਤਾਂ ਬੇਬੇ ਕੰਨਾਂ ਵਿੱਚ ਰੂੰ ਹੀ ਲੈ ਲੈਂਦੀ। ਇੱਧਰ ਮੇਰਾ ਜਿਊਣਾ ਤਾਂ ਵਿਧਵਾ ਨਾਲੋਂ ਵੀ ਭੈੜਾ ਹੋ ਗਿਆ ਸੀ। ਨਾ ਕਦੇ ਕਿਸੇ ਦੇ ਵਿਆਹ 'ਚ ਜਾਂਦੀ, ਜੇ ਜਾਣ ਦਾ ਚਿੱਤ ਵੀ ਕਰਦਾ ਤਾਂ ਕੁੜੀਆਂ ਮੇਰੇ ਕੋਲੋਂ ਇੰਜ ਪਰ੍ਹਾਂ ਹੋ ਕੇ ਲੰਘਦੀਆਂ ਜਿਵੇਂ ਮੈਨੂੰ ਕੋਈ ਛੂਤ ਦਾ ਰੋਗ ਲੱਗਿਆ ਹੋਵੇ। ਅੱਖਾਂ ਵਿੱਚ ਹੰਝੂ ਭਰ ਕੇ ਮੈਂ ਘਰ ਆ ਜਾਇਆ ਕਰਦੀ। ਘਰ ਦੇ ਕੰਮ-ਕਾਰ ਤੋਂ ਇਲਾਵਾ ਮੇਰੀ ਜ਼ਿੰਦਗੀ ਵਿੱਚ ਹੁਣ ਕੁਝ ਵੀ ਨਹੀਂ ਰਹਿ ਗਿਆ ਸੀ। ਸਮਾਂ ਪਾ ਕੇ ਨਿੱਕੇ ਵੀਰੇ ਨੇ ਆਪਣੇ ਹਿੱਸੇ ਦੀ ਖੇਤੀ ਸੰਭਾਲ ਲਈ ਤੇ ਉਸਨੇ ਨਾਲ-ਨਾਲ ਦੁੱਧ ਦੀ ਡੇਅਰੀ ਵੀ ਖੋਲ੍ਹ ਲਈ। ਕੰਮ ਵਧੀਆ ਚੱਲਣ ਲੱਗ ਪਿਆ। ਉਹਦੇ ਲਈ ਕੋਈ ਰਿਸ਼ਤਾ ਆਉਂਦਾ ਤਾਂ ਘਰ ਛੁੱਟੜ ਕੁੜੀ ਨੂੰ ਬੈਠੀ ਦੇਖ ਕੇ ਉਹ ਰਿਸ਼ਤਾ ਵੀ ਸਿਰੇ ਨਾ ਚੜ੍ਹਦਾ। ਕਹਿੰਦੇ ਨੇ, 12 ਸਾਲਾਂ ਬਾਅਦ ਤਾਂ ਰੂੜੀ ਦੀ ਕਿਸਮਤ ਵੀ ਜਾਗ ਪੈਂਦੀ ਹੈ ਤੇ ਸ਼ਾਇਦ ਮੇਰੇ ਨਾਲ ਵੀ ਇੰਜ ਹੀ ਹੋਇਆ ਸੀ। ਕਿਸਮਤ ਜਾਗ ਗਈ। ਵੀਰੇ ਦੇ ਕਿਸੇ ਜਾਣ-ਪਛਾਣ ਨੇ ਮੇਰਾ ਰਿਸ਼ਤਾ ਪੱਕਾ ਕਰਵਾ ਦਿੱਤਾ। ਅਗਲੇ ਮੈਨੂੰ ਉਚੇਚਾ ਦੇਖਣ ਵੀ ਨਾ ਆਏ। ਸਾਰੀ ਗੱਲ ਵਿਚੋਲੇ ਦੇ ਸਿਰ ਹੀ ਛੱਡੀ ਹੋਈ ਸੀ। ਮੁੰਡੇ ਦੇ ਮਾਂ-ਬਾਪ ਨਹੀਂ ਸਨ ਤੇ ਵੱਡੀ ਭੈਣ ਤੇ ਜੀਜੇ ਨੇ ਹੀ ਵਿਆਹ ਕਰਨਾ ਸੀ। ਵੀਰ ਉਹਨਾਂ ਦਾ ਘਰ-ਬਾਰ ਦੇਖ ਆਇਆ ਸੀ। ਮਕਾਨ ਪੱਕਾ ਬਣਿਆ ਹੋਇਆ ਸੀ। ਘਰ 'ਚ ਸਕੂਟਰ ਵੀ ਸੀ, ਟੀਵੀ ਵੀ ਸੀ, ਕੂਲਰ, ਫਰਿੱਜ, ਯਾਨੀ ਕਿ ਸਭ ਕੁਝ ਰੱਜਿਆ-ਪੁੱਜਿਆ ਘਰ ਸੀ। ਮੁੰਡਾ ਫੌਜੀ ਸੀ। ਕਦੇ-ਕਦਾਈਂ ਹੀ ਛੁੱਟੀ ਆਉਂਦਾ ਸੀ ਤੇ ਵਿਆਹ ਮਗਰੋਂ ਉਸਨੇ ਆਪਣੀ ਪਤਨੀ ਨੂੰ ਨਾਲ ਹੀ ਰੱਖਣਾ ਸੀ। ਮੇਰੀ ਮੁੜ ਤੋਂ ਉਮੀਦ ਜਾਗੀ। ਬੇਬੇ ਰੱਬ ਦਾ ਸ਼ੁਕਰਾਨਾ ਕਰਦੀ ਨਾ ਥੱਕਦੀ। ਨਾਲ ਹੀ ਆਖਦੀ ਕਿ ਪਰਮਾਤਮਾ ਜੋ ਕਰਦਾ ਹੈ, ਸਭ ਕੁਝ ਚੰਗੇ ਲਈ ਹੀ ਕਰਦਾ ਹੈ। ਮੈਨੂੰ ਵੀ ਇਹੋ ਮਹਿਸੂਸ ਹੁੰਦਾ ਕਿ ਸ਼ਾਇਦ ਮੇਰੀ ਕਿਸਮਤ ਵਿੱਚ ਤਾਂ ਫੌਜੀ ਲਿਖਿਆ ਹੋਇਆ ਸੀ, ਫਿਰ ਉੱਥੇ ਮੈਂ ਕਿਵੇਂ ਵੱਸ ਜਾਂਦੀ? ਇਹਨਾਂ ਨੂੰ ਹੀ ਸੰਜੋਗ ਕਹਿੰਦੇ ਹੋਣਗੇ, ਜੋ ਉਦੋਂ ਲਾਵਾਂ ਲਈਆਂ ਵੀ ਝੂਠੀਆਂ ਪੈ ਗਈਆਂ ਤੇ ਮੁੜ ਮੇਰੀ ਕਿਸਮਤ ਕਿਸੇ ਹੋਰ ਨਾਲ ਜੁੜ ਗਈ। ਫੌਜੀ ਨੇ ਛੁੱਟੀ ਆਉਣਾ ਸੀ ਤੇ ਰਿਸ਼ਤਾ ਪੱਕਾ ਹੋਣ 'ਤੇ ਹਫ਼ਤੇ ਦੇ ਅੰਦਰ-ਅੰਦਰ ਉਹਨਾਂ ਨੇ ਵਿਆਹ ਲਈ ਆਖ ਦਿੱਤਾ। ਮੇਰੀ ਬੇਬੇ ਨੇ ਮੈਨੂੰ ਤਾਂ ਜਿਵੇਂ ਚਾਅ ਹੀ ਚੜ੍ਹ ਗਿਆ ਸੀ। ਆਖ਼ਿਰ ਕਦੋਂ ਤੱਕ ਲੋਕਾਂ ਦੀਆਂ ਗੱਲਾਂ ਸੁਣਦੀ ਰਹਿੰਦੀ? ਮੇਰੇ ਵੀ ਸਬਰ ਦਾ ਬੰਨ੍ਹ ਜਵਾਬ ਦੇ ਰਿਹਾ ਸੀ। ਕਦੇ-ਕਦੇ ਮੇਰਾ ਵੀ ਦਿਲ ਕਰਦਾ ਹੁੰਦਾ ਕਿ ਅੱਗਿਓਂ ਇਹਨਾਂ ਨੂੰ ਤਿੱਖਾ ਬੋਲ ਬੋਲਣ ਵਾਲਿਆਂ ਨੂੰ ਸੁਣਾ ਦਿਆਂ, ਪਰ ਹਰ ਵਾਰ ਜੀਭ ਦੰਦਾਂ ਵਿੱਚ ਲੈ ਕੇ ਚੁੱਪ ਕਰ ਜਾਂਦੀ। ਮੈਨੂੰ ਖੁਸ਼ੀ ਸੀ ਕਿ ਮੈਨੂੰ ਮਨਹੂਸ ਆਖਣ ਵਾਲੀਆਂ ਸਭ ਜ਼ੁਬਾਨਾਂ ਨੂੰ ਹੁਣ ਤਾਲੇ ਲੱਗ ਜਾਣਗੇ। ਜਿਹੜੀਆਂ ਕਦੀ ਕਹਿੰਦੀਆਂ ਸੀ, ਇਹਨੂੰ ਹੁਣ ਕੀਹਨੇ ਲੈਣਾ, ਉਹ ਅਸੀਸਾਂ ਦੇਣਗੀਆਂ। ਵਿਆਹ ਹੋ ਰਿਹਾ ਸੀ, ਉਹ ਵੀ ਫੌਜੀ ਨਾਲ।
ਮੈਨੂੰ ਮੇਰੇ ਭਾਗਾਂ 'ਤੇ ਗਰੂਰ ਹੋ ਰਿਹਾ ਸੀ। ਉੱਪਰੋਂ ਅਸੀਂ ਪਹਿਲਾਂ ਵਾਲੇ ਰਿਸ਼ਤੇ ਦਾ ਕੋਈ ਲੁੱਕ-ਲੁਕੋ ਵੀ ਨਹੀਂ ਰੱਖਿਆ ਸੀ। ਸਾਰੀ ਗੱਲ ਉਹਨਾਂ ਦੇ ਸਾਹਮਣੇ ਪਹਿਲਾਂ ਹੀ ਖੋਲ੍ਹ ਕੇ ਰੱਖ ਦਿੱਤੀ ਸੀ। ਉਸ ਗੱਲ 'ਤੇ ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਨੂੰ ਬਸ ਘਰ ਸੰਭਾਲਣ ਵਾਲੀ ਸਿਆਣੀ ਕੁੜੀ ਚਾਹੀਦੀ ਸੀ ਤੇ ਘਰ ਸੰਭਾਲਣ ਦਾ ਹਰ ਗੁਣ ਮੇਰੀ ਬੇਬੇ ਨੇ ਮੈਨੂੰ ਦਿੱਤਾ ਸੀ। ਕੰਮ-ਕਾਰ ਵਿੱਚ ਮੈਂ ਕਿਸੇ ਵੀ ਪੱਖੋਂ ਘੱਟ ਨਹੀਂ ਸੀ। ਚੁੱਲ੍ਹਾ ਬਣਾਉਣ ਤੋਂ ਲੈ ਕੇ ਦਰੀਆਂ ਬੁਣਨ ਤੱਕ, ਰੋਟੀ-ਟੁੱਕ ਤੋਂ ਲੈ ਕੇ ਆਪ ਤੋਂ ਵੱਡਿਆਂ ਦਾ ਆਦਰ-ਸਤਿਕਾਰ ਕਰਨ ਤੱਕ, ਹਰ ਪਾਸਿਓਂ ਮੈਂ ਨਿਪੁੰਨ ਸੀ। ਮੈਂ ਤੇ ਬੇਬੇ ਨੇ ਵਿਆਹ ਦੇ ਸਾਰੇ ਕੰਮ ਫਟਾਫਟ ਨੇਪਰੇ ਚੜ੍ਹਾਏ। ਵੱਡੀ ਭੈਣ ਵੀ ਉਸਦੇ ਸਹੁਰਿਆਂ ਤੋਂ ਬੁਲਾ ਲਈ ਸੀ। ਗੱਲਾਂ-ਗੱਲਾਂ ਵਿੱਚ ਉਸ ਤੋਂ ਪਤਾ ਲੱਗ ਗਿਆ ਕਿ ਭਿੰਦਰ ਦਾ ਦੂਜਾ ਵਿਆਹ ਕਰ ਦਿੱਤਾ ਹੈ ਤੇ ਹੁਣ ਉਸ ਨੂੰ ਅਕਲ ਤਾਂ ਆ ਗਈ ਹੈ। ਉਹ ਆਪਣੀ ਘਰਵਾਲੀ ਨਾਲ ਰਹਿਣਾ ਚਾਹੁੰਦਾ ਹੈ, ਪਰ ਉਸਦੀ ਭਰਜਾਈ ਉਸ ਨੂੰ ਰਹਿਣ ਨਹੀਂ ਦਿੰਦੀ। ਮੈਂ ਉਸ ਦੀਆਂ ਗੱਲਾਂ ਨੂੰ ਕੋਈ ਖਾਸ ਤਵੱਜੋ ਨਾ ਦਿੱਤੀ। ਇਹ ਵੇਲਾ ਬੀਤੇ ਸਮੇਂ ਬਾਰੇ ਸੋਚਣ ਦਾ ਨਹੀਂ ਸੀ, ਸਗੋਂ ਭਵਿੱਖ ਲਈ ਸੁਪਨੇ ਸਜਾਉਣ ਦਾ ਸੀ। ਇਸ ਵਾਰ ਮਹਿੰਦੀ ਵੀ ਬਹੁਤ ਗੂੜ੍ਹੀ ਸੀ। 7 ਦਿਨ 7 ਮਹੀਨਿਆਂ ਵਾਂਗ ਲੰਘ ਰਹੇ ਸਨ। ਆਖਿਰ ਉਹ ਦਿਨ ਆ ਹੀ ਗਿਆ ਜਿਸ ਦਿਨ ਮੈਂ ਆਪਣੇ ਘਰ ਜਾਣਾ ਸੀ। ਸਹੁਰਾ ਘਰ ਹੀ ਤਾਂ ਹੁੰਦਾ ਕੁੜੀਆਂ ਦਾ ਆਪਣਾ ਘਰ, ਪੇਕੇ ਤਾਂ ਥੋੜ੍ਹੇ ਸਮੇਂ ਲਈ ਹੁੰਦੇ ਨੇ। ਇਹੋ ਤਾਂ ਮੈਂ ਹਮੇਸ਼ਾ ਸਿੱਖਿਆ ਸੀ। ਮੈਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਲਾਵਾਂ ਵੀ ਹੋ ਗਈਆਂ। ਵਿਦਾਈ ਵੇਲੇ ਮੈਂ ਬਹੁਤ ਰੋਈ। ਮੈਨੂੰ ਮੇਰੀ ਬੇਬੇ ਦੀ ਬਹੁਤ ਬਹੁਤ ਫਿਕਰ ਸੀ। ਮੇਰੇ ਬਿਨਾਂ ਉਹ ਇਕੱਲੀ ਕਿਵੇਂ ਕੰਮ-ਕਾਰ ਕਰਿਆ ਕਰੇਗੀ ਤੇ ਕਿਵੇਂ ਰਹੇਗੀ। ਮੈਂ ਰੋਂਦੀ-ਰੋਂਦੀ ਨੇ ਬੇਬੇ ਨੂੰ ਕਿਹਾ, "ਮਾਂ, ਹੁਣ ਵੀਰਾ ਛੇਤੀ ਵਿਆਹ ਲਵੀਂ, ਮੇਰਾ ਸਹਾਰਾ ਤਾਂ ਹੁਣ ਤੱਕ ਹੀ ਸੀ।" ਲੰਮੇ ਸਾਰੇ ਘੁੰਡ ਵਿੱਚੋਂ ਮੈਨੂੰ ਬਾਹਰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਸੀ। ਬਸ ਇੰਨਾ ਕੁ ਪਤਾ, ਆਉਂਦੇ ਹੋਏ ਇੱਕ ਥਾਂ ਕਾਰ ਰੋਕੀ ਕਿਸੇ ਹੋਟਲ ਦੇ ਸਾਹਮਣੇ, ਠੰਡੇ ਪੀਤੇ ਸਨ। ਮੈਨੂੰ ਵੀ ਉਹਨਾਂ ਨੇ ਪੁੱਛਿਆ ਸੀ। ਮੈਂ ਸਿਰ ਹਿਲਾ ਕੇ ਨਾਂਹ ਕਰ ਦਿੱਤੀ। ਕਾਰ ਤੋਂ ਬਾਹਰ ਖੜ੍ਹਿਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਇਹਨਾਂ ਦੇ ਦੋਸਤ ਹਾਸਾ-ਮਜ਼ਾਕ ਕਰ ਰਹੇ ਸਨ। ਇਹ ਸਭ ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਇਹੋ ਜਿਹਾ ਹੀ ਤਾਂ ਹੁੰਦਾ ਹੈ ਪਤੀ-ਪਤਨੀ ਦਾ ਪਿਆਰ ਨਾਲ ਭਰਪੂਰ ਰਿਸ਼ਤਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਵਿਆਹ ਦੀ ਪਹਿਲੀ ਸੇਜ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰੀ ਕਹਾਣੀ ਤੁਸੀਂ ਅੱਜ ਪਹਿਲੀ ਵਾਰ ਸੁਣ ਰਹੇ ਹੋ ਤਾਂ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਇੱਦਾਂ ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।